ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਜੀ ਦੀ ਹਦਾਇਤਾਂ ਤੇ ਏਡੀਸੀਪੀ ਸਿਟੀ ਦੋ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਏਸੀਪੀ ਪੱਛਮੀ ਅੰਮ੍ਰਿਤਸਰ ਦੀ ਨਿਗਰਾਨੀ ਹੇਠ ਪਬਲਿਕ ਦੇ ਗੁੰਮ ਹੋਏ ਮੋਬਾਈਲ ਫੋਨਾਂ ਨੂੰ ਟੈਕਨੀਕਲ ਤਰੀਕੇ ਨਾਲ ਟਰੇਸ ਕਰਕੇ ਮੋਬਾਈਲ ਫੋਨਾਂ ਨੂੰ ਬਰਾਮਦ ਕਰਕੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਗਏ। ਇਸ ਮੌਕੇ ਵਾਰਸਾਂ ਨੇ ਪੰਜਾਬ ਪੁਲਿਸ ਅਤੇ ਉੱਚ ਅਧਿਕਾਰੀਆਂ ਦਾ ਕੀਤਾ ਧੰਨਵਾਦ। AV Punjab News ਦੀ ਖਾਸ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਮੇਰਾ ਨਾਮ ਵਿਸ਼ਾਲ ਕੁਮਾਰ ਹੈਗਾ ਜੀ। ਮੇਰਾ ਕੁਝ ਦਿਨ ਪਹਿਲਾਂ, ਇੱਕ ਮਹੀਨੇ ਤੋਂ ਪਹਿਲਾਂ ਮੇਰਾ ਫੋਨ ਗੁਆਚਾ ਸੀਗਾ ਤੇ ਮੈਂ ਆਪਣੇ ਕਮਿਸ਼ਨਰ ਸਰ ਭੁੱਲਰ ਸਾਹਿਬ ਜੀ ਹੋਰਾਂ ਦਾ ਤੇ ਆਪਣੇ ਡਿਪਟੀ ਸਾਹਿਬ ਹੋਰਾਂ ਦਾ, ਸ਼ਿਵਦਰਸ਼ਨ ਸਿੰਘ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਹੈਗਾ ਜੀ, ਜਿਹੜਾ ਬਹੁਤ ਜਲਦੀ ਹੈ ਰਿਕਵਰ ਹੋਇਆ ਜੀ ਫੋਨ। ਇੱਕ ਮਹੀਨੇ ਤੋਂ ਪਹਿਲਾਂ ਫੋਨ ਸਾਡਾ ਰਿਕਵਰ ਹੋਇਆ ਜੀ। ਮੈਂ ਪੂਰੀ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਵੀ ਇਹਨਾਂ ਨੇ ਸਾਨੂੰ ਫੋਨ ਇੰਨੀ ਛੇਤੀ ਲੱਭ ਕੇ ਦਿੱਤਾ ਜੀ ਤੇ ਮੈਂ ਆਸ਼ਾ ਕਰ
ਮੈਮ, ਸਾਡਾ ਕੀਮਤੀ ਫੋਨ ਅਚਾਨਕ ਕਿਤੇ ਗਿਰ ਕੇ ਗੁੰਮ ਹੋ ਗਿਆ ਸੀਗਾ ਤੇ ਇਸ ਡਿਪਾਰਟਮੈਂਟ ਨੇ ਸਾਨੂੰ ਲੱਭ ਕੇ ਦਿਲਵਾਤਾ। ਇਸ ਲਈ ਅਸੀਂ ਇਹਨਾਂ ਦੇ ਬਹੁਤ ਧੰਨਵਾਦ ਹਾਂ, ਕਿਉਂਕਿ ਇਹਨਾਂ ਨੇ ਬਹੁਤ ਮਿਹਨਤ ਵਾਲਾ ਕੰਮ ਕੀਤਾ। ਜੈ ਹਿੰਦ।
ਪਿਛਲੇ ਦਿਨੀ ਜਿਹੜੇ ਕਾਫੀ ਲੋਕਾਂ ਦੇ ਜਿਹੜੇ ਮੋਬਾਈਲ, ਕੀਮਤੀ ਮੋਬਾਈਲ ਗੁੰਮ ਹੋਏ ਸੀ, ਜਿਨ੍ਹਾਂ ਨੂੰ ਸਾਡੇ ਕ੍ਰਿਸ਼ਮਾ ਮੈਡਮ IT ਅਫਸਰ ਨੇ, ਇਹਨਾਂ ਨੇ C I R portal ਤੇ ਟਰੇਸ ਕਰਕੇ ਜਿਹੜੇ ਗੁੰਮਸ਼ੁਦਾ ਜਿਹੜੇ ਫੋਨ ਨੇ ਉਹ ਅਹ, ਬਰਾਮਦ ਕੀਤੇ ਨੇ। ਇਸ ਟਾਈਮ ਜਿਹੜੇ ਅੱਠ ਫੋਨ ਅਸੀਂ ਅਹ, ਜਿਹੜੇ ਲੱਭ ਕੇ ਲੋਕਾਂ ਨੂੰ ਦਿੱਤੇ, ਕੀਮਤੀ ਫੋਨ ਨੇ, ਕੀਮਤੀ ਡਾਟਾ ਉਹਨਾਂ ਵਿੱਚ ਫੀਡ ਹੈ ਉਹਨਾਂ ਦਾ। ਇਸ ਤੋਂ ਪਹਿਲਾਂ ਅਸੀਂ ਤਰਤਾਲੀ ਫੋਨ ਜਿਹੜੇ ਗੁੰਮਸ਼ੁਦਾ ਹੀ ਲੱਭ ਕੇ ਜਿਹੜੇ ਅਸਲ ਵਾਰਸਾਂ ਦੇ ਹਵਾਲੇ ਕੀਤੇ ਆ। ਅੱਜ ਉਸੇ ਲੜੀ ਤਹਿਤ ਅਸੀਂ ਅੱਠ ਹੋਰ ਫੋਨ ਟਰੇਸ ਕਰਕੇ ਇਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਰਹੇ ਹਾਂ ਜੀ, ਕਿਉਂਕਿ ਜਦੋਂ ਵੀ ਕਿਸੇ ਦਾ ਫੋਨ ਗੁੰਮ ਹੋਇਆ ਕਿ ਇੱਕ ਤਾਂ ਕੀਮਤੀ ਫੋਨ ਹੁੰਦੇ ਆ, ਇੱਕ ਉਹਨਾਂ ਦਾ ਡਾਟਾ ਬਹੁਤ ਵਿੱਚ ਹੁੰਦਾ ਵਾ। ਇਸ ਕਰਕੇ ਮੇਰੇ ਨਾਲ ਜਿੰਨੇ ਵੀ ਖੜੇ ਆ, ਇਹਨਾਂ ਨੂੰ ਅੱਜ ਅਸੀਂ ਫੋਨ ਲੱਭ ਕੇ ਦਿੱਤੇ ਆ। ਪੰਜਾਬ ਪੁਲਿਸ ਵੱਲੋਂ ਇਸੇ ਤਰ੍ਹਾਂ ਜਿਹੜੀ ਪਬਲਿਕ ਦੀ ਹੈਲਪ ਕੀਤੀ ਜਾ- ਅਹ ਜਾਂਦੀ ਰਹੇਗੀ।